ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਮਾਰਨਿੰਗ ਦਾ ਟਾਈਮ ਹੋ ਚੁੱਕਾ ਜੀ 4:30 ਦਾ ਤੇ ਆਪਾਂ 4:15 ਵਜੇ ਤੇ ਉੱਠੇ ਆ ਤੇ ਚਾਹ ਆਪਣੀ ਬਣ ਗਈ, ਮਧਾਣੀ ਵਗੈਰਾ ਲਾਤੀ। ਤੇ ਬਾਕੀ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਅੱਜ ਆਪਾਂ ਟਾਈਮ ਨਾਲ ਵੀਡੀਓ ਸਟਾਰਟ ਕਰਤੀ, ਕਿਉਂਕਿ ਜੀ ਬਸ ਜਦੋਂ ਵੀਡੀਓ ਸਟਾਰਟ ਹੋ ਜਾਂਦੀ ਹੈ ਨਾ, ਫਿਰ ਅੱਗੇ ਦੀ ਅੱਗੇ ਕੰਟੀਨਿਊ ਹੋਈ ਜਾਂਦੀ ਹੈ, ਬਲੌਗ ਬਣੀ ਜਾਂਦਾ। ਪਰ ਜਦੋਂ ਸਟਾਰਟ ਨਹੀਂ ਹੁੰਦੀ, ਫਿਰ ਘੋਲ ਜੀ ਹੋਈ ਜਾਂਦੀ, ਵੈ ਹੋ ਜਾਂਦਾ ਹੁਣ ਸ਼ੁਰੂ ਕਰਦੇ ਆ, ਹੁਣ ਸ਼ੁਰੂ ਕਰਦੇ ਆ। ਤੇ ਲਓ ਜੀ, ਮਧਾਣੀ ਆਪਾਂ ਲਾਤੀ, ਤੁਹਾਨੂੰ ਦਿਖਾਉਣੇ ਆਪਾਂ ਬੈਕ ਕੈਮਰਾ ਕਰਕੇ। ਲਓ ਜੀ, ਮਧਾਣੀ ਆਪਾਂ ਲਾਤੀ ਤੇ ਇੱਧਰ ਆਪਣੀ ਚਾਹ ਵੀ ਉਬਲੀ ਤੇ ਬਸ ਕੜੀ ਜਾਂਦੀ ਹੈ ਚਾਹ। ਆਪਾਂ ਹੁਣ ਪਾਉਂਦੇ ਆ ਤੇ ਆਪਾਂ ਤੁਹਾਨੂੰ ਟਾਈਮ ਦਿਖਾਉਣੇ। ਕਈ ਵਾਰੀ ਐ ਹੋ ਜਾਂਦਾ ਹਨਾ, ਭੈਣ ਵੀ ਆਖ ਦਿੰਦੇ ਆ ਵੀ ਜਾਣ ਕੇ ਆਦੇ ਆ ਜਾਂ ਗੱਪ ਮਾਰਦੇ ਆ, ਇੰਨੀ ਸੁਨੇਹਾ ਨਹੀਂ ਉੱਠਦੇ। ਤੇ ਆ ਦੇਖੋ, 33 ਮਿੰਟ ਹੋਏ ਆ 4 ਵੱਜ ਕੇ ਤੇ ਚਾਹ ਆਪਣੀ ਬਣ ਗਈ, ਮਧਾਣੀ ਲਾਤੀ। ਤੁਹਾਨੂੰ ਤਾਂ ਆਪ ਹਿਸਾਬ ਲਾ ਲਓ ਵੀ ਤਾਂ 15 ਮਿੰਟ ਆਪਾਂ ਨੂੰ ਉੱਠਿਆ ਨੂੰ ਵੀ ਹੋ ਗਏ ਤੇ 4:15 ਉੱਠੇ ਸੀ ਆਪਾਂ। ਬਸ ਆਪਣਾ ਇਹੀ ਟਾਈਮ ਹੁੰਦਾ ਡੇਲੀ ਉੱਠਣ ਵਾਲਾ ਜੀ, ਤੇ ਇਹੀ ਟਾਈਮ ਹੁੰਦਾ ਜੀ ਆਪਣਾ 4:15, ਬਸ 4 ਵੀ 4:30 ਤੋਂ ਪਹਿਲਾਂ ਪਹਿਲਾਂ ਉੱਠ ਖੜਦੇ ਹੁੰਦੇ ਆ, 10 ਮਿੰਟ, 5 ਮਿੰਟ, ਤੇ ਫੇਰ ਹੀ ਕਿਤੇ ਜਾ ਕੇ ਜੀ 10 ਵਜੇ ਨਾਲ ਕੰਮ ਨਿਬੜਦਾ ਹਨਾ। ਤੁਹਾਨੂੰ ਪਤਾ ਫਿਰ ਵੀ ਧਾਰਾਂ ਵਗੈਰਾ ਦਾ ਕੰਮ ਕਿੰਨਾ ਜ਼ਿਆਦਾ ਵੱਧ ਜਾਂਦਾ, ਗੋਹੇ ਕੂੜੇ ਦਾ ਸਾਰਾ ਕਿੰਨਾ ਜ਼ਿਆਦਾ ਕੰਮ ਹੋ ਜਾਂਦਾ ਗਾ। ਪਹਿਲਾਂ ਪਹਿਲਾਂ ਤਾਂ 6:30 ਵਜੇ ਦੇ ਨਾਲ ਅਸੀਂ ਉੱਧਰਲਾ ਪਸ਼ੂ ਵਾਲਾ ਨਿਬੇੜਦੇ ਆ, ਫਿਰ ਉੱਧਰਲਾ ਨਿਬੇੜ ਕੇ ਫਿਰ ਇੱਧਰਲੇ ਕੰਮ ਤੇ ਆਉਣੇ ਆ। ਫਿਰ ਅੱਜ ਆਪਣੇ ਜਸ਼ਨ ਨੇ ਵੀ ਸਕੂਲ ਜਾਣਾ ਤੇ ਤੁਹਾਨੂੰ ਪਤਾ ਫਿਰ ਥੋੜ੍ਹੇ ਥੋੜ੍ਹੇ ਨਾਲ ਵੀ 10-15 ਮਿੰਟ ਜਸ਼ਨੇ ਦੇ, ਚਲੋ ਆਏ ਵੀ ਵੀ ਤਾਂ ਰੈਡੀ ਵਗੈਰਾ ਤਾਂ ਆਪੇ ਹੁੰਦਾ, ਫਿਰ ਵੀ ਯੂਨੀਫਾਰਮ ਪ੍ਰੈਸ ਕਰਨੀ, ਖਾਣਾ ਵਗੈਰਾ ਬਣਾਉਣਾ ਹਨਾ, ਕਿੰਨਾ ਜ਼ਿਆਦਾ ਵੀ ਕੰਮ 10-15 ਮਿੰਟਾਂ ਦਾ ਕੰਮ ਵੱਧ ਹੋ ਜਾਂਦਾ ਗਾ। ਤੇ ਤਾਂ ਕਰਕੇ ਬਸ ਉਹ ਵੀ ਆਪਾਂ ਇਸ ਟਾਈਮ ਹੀ ਉੱਠਦੇ ਹੁੰਦੇ ਹਾਂ ਜੀ, ਗਰਮੀ ਗਰਮੀ, ਕਿਉਂਕਿ ਫਿਰ ਐਂ ਹੋ ਜਾਂਦਾ ਜ਼ਿਆਦਾ ਧੁੱਪ ਚੜ੍ਹ ਜਾਂਦੀ, ਐਂ ਹੋ ਜਾਂਦਾ ਵੀ ਟਾਈਮ ਨਾਲ ਕੰਮ ਹੈ ਜਿਹੜਾ ਨਿਬੇੜ ਲਈਏ। ਤੇ ਉਹ ਤਾਂ 9 ਵਜੇ ਦੇ ਨਾਲ ਵੀ ਦੁਪਹਿਰਾ ਲੱਗਣ ਲੱਗ ਜਾਂਦਾ ਗਾ ਤੇ ਐਂ ਹੋ ਜਾਂਦਾ ਵੀ ਧੁੱਪੇ ਮੱਚਣ ਨੂੰ ਚੰਗਾ ਵੀ ਅੱਧਾ ਘੰਟਾ ਘੰਟਾ ਪਹਿਲਾਂ ਉੱਠ ਖੜੋ, ਉਹੀ ਰੈਸਟ ਆਪਾਂ ਦਿਨੇ ਕਰ ਸਕਦੇ ਹਾਂ ਹਨਾ। ਤੇ ਜਿਹੜਾ ਠੰਡੇ ਠੰਡੇ ਕੰਮ ਹੋ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ ਜੀ। ਤੇ ਚਲੋ ਜੀ, ਆਪਾਂ ਚਾਹ ਪੁਣ ਲਈਏ, ਚਾਹ ਪੁਣ ਕੇ ਸਾਰਿਆਂ ਨੂੰ ਫੜਾਈਏ, ਫਿਰ ਕਰਦੇ ਹਾਂ ਆਪਾਂ ਉੱਧਰ ਪਸ਼ੂ ਵਾਲੇ ਕੰਮ ਕੰਨੀ ਜਾਂਦੇ ਹਾਂ, ਕਰਦੇ ਹਾਂ ਉੱਧਰਲਾ ਕੰਮ। ਤੇ ਫਿਰ ਹੋ ਸਕੇ ਜਿੰਨੀ ਕੁ ਵੀਡੀਓ ਤੁਹਾਡੇ ਨਾਲ ਕਰਾਂਗੇ ਸ਼ੇਅਰ, ਕਿਉਂਕਿ ਹੁਣ ਤਾਂ ਕੁਝ ਨਹੀਂ ਦਿਖਾਈ ਦੇ ਰਿਹਾ ਉੱਧਰ, ਹੋਰ ਹੀ ਧੁੰਦਲੀ ਜੀ ਫੋਟੋ ਆਊਗੀ, ਨਹੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ। ਤੇ ਚਲੋ ਜੀ, ਜਦੋਂ ਮਾੜਾ ਮੋਟਾ ਦਿਨ ਜਿਹਾ ਚੜਿਆ, ਫਿਰ ਕਰਦੇ ਹਾਂ ਵੀਡੀਓ ਨੂੰ ਕੰਟੀਨਿਊ। ਤੇ ਸਾਰੇ ਭੈਣ ਭਰਾ ਜੀ ਫੁੱਲ ਸਪੋਰਟ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਓ। ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਆਪਾਂ ਲੱਗੇ ਭਾਂਡੇ ਮਾਂਜਣ, ਧਾਰਾਂ ਧੂਰਾਂ ਵਾਲਾ ਕੰਮ ਨਿਬੇੜਤਾ ਉੱਧਰ ਤੇ ਦੁੱਧ ਵਾਲਾ ਸਾਂਭਤਾ ਤੇ ਘਿਓ ਆਪਣਾ ਆ ਗਿਆ। ਬਸ ਥੋੜਾ ਜਿਹਾ ਠੰਡਾ ਪਾਣੀ ਪਾਉਣੀ ਆ ਥੋੜਾ ਜਿਹਾ ਨਾ, ਘਿਓ ਹੋ ਗਿਆ ਗਰਮ।
ਤੇ ਮੰਮੀ ਧਰੀ ਜਾਂਦੇ ਜੀ ਪਸ਼ੂਆਂ ਨੂੰ ਲੱਜੀ ਦਾਣਾ। ਬਸ ਫੇਰ ਭਾਂਡੇ ਭੁੰਡੇ ਚੱਕ ਕੇ, ਘਿਓ ਕੱਢ ਕੇ ਫੇਰ ਆਪਾਂ ਬੋਕਰ ਵਾਰੀ ਵਾਲਾ ਕੰਮ ਕਰਾਂਗੇ। ਬੋਕਰ ਫੇਰ ਕੇ ਸਾਰੇ ਫਿਰ ਗੋਹਾ ਸੁੱਟਿਆ। ਜਸ਼ਨ, ਉੱਠ ਖੜ ਪੁੱਤ। ਓਏ ਜਸ਼ਨੀ। ਕੂਲਰ ਪੱਖੇ ਚੱਲੀ ਜਾਂਦੇ ਆ ਜੀ, ਕੁਛ ਨਹੀਂ ਕੰਨ ਤੋਂ ਨੀ ਸੁਣਦੀ। ਰੱਬ ਦਾ ਵੀ ਹਿਸਾਬ ਕਿਤਾਬ ਹੈ ਨਹੀਂ ਜੀ, ਦਿਨ ਚੜ੍ਹਦੇ ਨਾਲ ਆਏ ਅੱਖ ਭਰਨ ਲੱਗ ਜਾਂਦੀ ਹੈ। ਧਾਰਾਂ ਧੂਰਾਂ ਕੱਢੀਆਂ ਤੇ ਆਏ ਹੋ ਗਏ ਮੁੜਕੋ ਮੁੜਕੀ। ਲਓ ਜੀ, ਆਪਾਂ ਲੱਗ ਗਏ ਘਿਓ ਕੱਢਣ। ਪਹਿਲਾਂ ਠੰਡਾ ਪਾਣੀ ਪਾਇਆ ਮੈਂ ਇਹ 'ਚ ਬਰਫ਼ ਵਾਲਾ, ਡੋਂਗੇ ਵਾਲਾ ਪਾਣੀ ਪਾ ਕੇ ਤੇ ਫੇਰ ਇਹ 'ਚ ਪਾਇਆ ਲੀਟਰ ਕੁ ਪਾਣੀ ਦਾ ਹੋਰ, ਫੇਰ ਜਾ ਕੇ ਇਕੱਠਾ ਹੋਇਆ ਘਿਓ, ਨਹੀਂ ਤਾਂ ਐਂ ਜਮਾ ਪਤਲਾ ਪਤਲਾ ਹੋਇਆ ਪਿਆ ਸੀ। ਗਰਮੀ ਹੈ ਨਾ ਜੀ, ਗਰਮੀ ਵਾਲੀ ਹੈ। ਇੱਕ ਊਂ ਅੰਦਰ ਹੁੰਦਾ ਰਸੋਈ ਦੇ ਵਿੱਚ ਦੁੱਧ ਤੇ ਗਰਮ ਹੋ ਜਾਂਦੀ ਹੈ ਦਹੀਂ ਆਪਣੀ। ਤੇ ਭਾਂਡੇ ਭੁੰਡੇ ਚੱਕਤੇ ਜੀ, ਤੇ ਬਸ ਹੁਣ ਘਿਓ ਕੱਢ ਕੇ ਦਵਾ ਦਵਾ ਆਪਾਂ, 6 ਵੱਜ ਗਏ, ਤੇ ਬੋਕਰ ਤੇ ਗੋਹੇ ਵਾਲਾ ਕੰਮ ਨਿਬੇੜ ਕੇ ਆਉਣਾ 15-20 ਮਿੰਟਾਂ 'ਚ। ਫੇਰ ਆ ਕੇ ਚਾਹ ਚੂਹ ਪੀ ਕੇ 10 ਮਿੰਟਾਂ 'ਚ ਫਿਰ ਜਸ਼ਨ ਨੂੰ ਰੈਡੀ ਕਰਾਂਗੇ। ਕੇਰਾਂ ਤਾਂ ਜੀ ਤੜਕੇ ਉਹ ਗੱਲ ਹੁੰਦੀ ਹੈ, ਜਿਹੜਾ ਚਾਬੀ ਵਾਲੇ ਗੁੱਡੇ ਨਹੀਂ ਹੁੰਦੇ, ਜਿਵੇਂ ਚਾਬੀ ਲਾ ਕੇ ਛੱਡੇ ਹੁੰਦੇ ਆ, ਬਸ ਕਿ ਉੱਠਣ ਦੀ ਦੇਰ ਹੁੰਦੀ ਹੈ, ਫਿਰ ਤਾਂ ਲੱਗੇ ਰਹਿੰਦੇ ਆ, ਲੱਗੇ 10 ਵਜੇ ਤੀਕਰ। ਫਿਰ 10 ਵਜੇ ਜਦੋਂ ਕੰਮ ਨਿਬੜਦਾ, ਫਿਰ ਕਿਤੇ ਜਾ ਕੇ ਸੌਖਾ ਜਿਹਾ ਸਾਹ ਆਉਂਦਾ। ਕੁਛ ਤਾਂ ਜੀ ਗਰਮੀ ਨੇ ਸੁਰਤ ਬੰਦਾ ਰੱਖੀ ਹੈ ਨਾ, ਤੁਹਾਨੂੰ ਪਤਾ ਹੀ ਆ ਗਰਮੀ ਕਿੰਨੀ ਜ਼ਿਆਦਾ ਹੈ। ਹੁਣ ਤਾਂ ਆਪ ਐਂ ਹੋ ਜਾਂਦਾ ਵੀ ਸੁਨੇਹਾ ਉੱਠ ਕੇ ਕੰਮ ਕਰ ਲਈਏ, ਪਰ ਸੁਨੇਹਾ 4 ਵਜੇ ਵੀ ਉਹੀ ਹਾਲ ਹੁੰਦਾ ਤੇ 8 ਵਜੇ ਵੀ ਤੇ 10 ਵਜੇ ਵੀ। ਗਰਮੀ ਤਾਂ ਬਸ ਹੁਣ ਇੱਕ ਹੀ ਬਣਾ ਰੱਖਿਆ ਦਿਨ ਰਾਤ ਹੀ। ਅੱਗੇ ਇੱਕ ਭੈਣ ਕਮੈਂਟ ਕਰਕੇ ਆਖ ਦਿੰਦੀ ਹੈ, ਕਹਿੰਦੀ, "ਦੀਦੀ, ਤੁਸੀਂ ਇੰਨਾ ਕੰਮ ਕਰਦੇ ਹੋ ਸਾਰੇ ਜਣੇ, ਵੀ ਤੁਸੀਂ ਏਸੀ ਲਵਾ ਲਓ।" ਕਹਿੰਦੀ ਵੀ ਸਰਾਂ ਦਾ ਚਲ 2 ਘੰਟਾ ਘੜੀ ਬੰਦਾ ਆਰਾਮ ਕਰ ਲੈਂਦਾ। ਤੇ ਏਸੀ ਭੈਣੇ ਕਿ ਬਿੱਲ ਹੀ ਲੈ ਕੇ ਬਹਿ ਜਾਊਗਾ ਸਾਨੂੰ ਤਾਂ, ਸਾਡੇ ਤਾਂ ਇੱਧਰ ਬਿੱਲ ਬਿਲਕੁਲ ਮਾਫ ਹੈ ਨਹੀਂਗਾ, ਯੂਨਿਟਾਂ ਦਾ ਤਾਂ ਕੁਛ ਮਾਫ ਨਹੀਂਗਾ ਹਰਿਆਣੇ 'ਚ।
ਤੇ ਬਿੱਲ ਦਾ ਤੇ ਬਿੱਲ ਬਹੁਤ ਜ਼ਿਆਦਾ ਆਊਗਾ ਜੀ ਏਸੀ ਦਾ। ਤੇ ਚਲੋ ਐਂ ਆ ਵੀ ਜਦੋਂ ਕੋਈ ਸੌਖੇ ਹੋ ਗਏ, ਚਾਰ ਪੈਸੇ ਜੁੜਨ ਲੱਗ ਗਏ ਆਪਣੇ ਹਨਾ, ਫਿਰ ਕੋਈ ਦੇਖਾਂਗੇ, ਵਾਹਿਗੁਰੂ ਨੇ ਕਿਰਪਾ ਕਰੀ ਲੈ ਆਵਾਂਗੇ। ਤੇ ਹੋਰ ਜੀ ਘਰ ਉਹ ਹੁਣ ਉੱਥੇ ਕਾਲਿਆਂ ਵਾਲੀ ਲਾ ਕੇ ਆਈ ਆ ਚਾ ਇੰਨੇ ਦਿਨ ਵੀ 8-9 ਦਿਨ ਤੇ ਐਂ ਲੱਗੇ ਵੀ ਜਦੋਂ ਚੱਲ ਪਸੀਨਾ ਪਸਾਨਾ ਆਉਂਦਾ, ਅੰਦਰ ਬਹਿ ਜਾਂਦਾ ਅਗਲਾ ਤੇ ਸਾਹ ਜਿਹਾ ਸੌਖਾ ਆਉਣ ਲੱਗ ਜਾਂਦਾ। ਪਰ ਕੀ ਕਰੀਏ, ਇੱਕ ਐਂ ਹੋ ਜਾਂਦਾ ਜੀ ਆਪ ਨੂੰ ਵੀ ਥੋੜਾ ਜਿਹਾ ਵੀ ਘਰ ਵਧੀਆ ਹੋਵੇ ਹਨਾ, ਏਸੀ ਵਾਲਾ ਕਮਰਾ ਸਮਾਰ ਕੇ ਵਧੀਆ ਹੋਵੇ, ਸੋਹਣਾ ਲੱਗਦਾ, ਫੇਰ ਹੀ ਵਧੀਆ ਬੰਦ ਹੋਵੇ, ਕੂਲਿੰਗ ਵਗੈਰਾ ਕਰਦਾ। ਆਪਣੇ ਤਾਂ ਜੀ ਜੰਗਲੇ ਆ ਦੂਜੇ ਤੇ ਲੋਟ ਨਹੀਂ ਆਉਂਦਾ। ਚਲੋ ਕੋਈ ਨਹੀਂ, ਜਿੱਦੇ ਆਦੇ ਹੁੰਦੇ ਕਹਿੰਦੇ ਨਹੀਂ ਹੁੰਦੇ ਕੰਡਾ ਕੱਢਿਆ ਪੱਠੇ ਕੱਢਾਂਗੇ ਸਾਰੇ ਖਾਸੇ। ਲੋ ਜੀ, ਬਸ ਘਿਓ ਕੱਢ ਕੇ ਦਵਾ ਦਵ ਤੇ ਆਪਾਂ ਚੱਲੀਏ ਪਸ਼ੂਆਂ ਵਾਲੇ ਕੰਮ ਤੇ। ਘਿਓ ਬਸ ਅਸੀਂ ਘਿਓ ਆਖਦੇ ਨੇ, ਉਹ ਤਾਂ ਮੱਖਣ ਹੁੰਦਾ। ਕਈ ਭੈਣਾਂ ਆਖਦੀਆਂ ਘਿਓ ਨਹੀਂ ਹੁੰਦਾ, ਇਹ ਮੱਖਣ ਹੁੰਦਾ। ਬਸ ਜੀ ਫਿਰ ਮੱਖਣ ਤੋਂ ਘਿਓ ਬਣਦਾ, ਮੱਖਣੀ ਹੁੰਦੀ ਹੈ ਮੱਖਣੀ। ਬਸ ਜੀ ਦਵਾ ਦਵ ਤੜਕੇ ਤਾਂ ਪੂਰਾ ਆਏ ਭੱਜਾ ਨੱਸੀ ਹੁੰਦੀ ਹੈ। ਇੱਕ ਸਾਡੀ ਨਾ ਝੋਟੀ ਜੀ ਟਾਈਮ ਲਵਾ ਦਿੰਦੀ ਹੈਗੀ, ਬਾਹਲੀ ਕੌੜ ਹੈਗੀ ਝੋਟੀ ਸਾਡੀ। ਇੱਕ ਜਣੇ ਨੂੰ ਤਾਂ ਐਂ ਦੋ, ਕਿਤੇ ਤਾਂ ਇੱਕ ਜਣਾ ਧਾਰ ਕੱਢ ਲੇ, ਉਹ ਦੋ ਜਣੇ ਭਾਲਦੀ ਹੈ। ਮੈਂ ਹੁਣ ਮੂਹਰੇ ਖੜਦੀ ਆ ਤੜਕੇ, ਮੰਮੀ ਧਾਰ ਕੱਢਦੇ ਆ, ਕਿਤੇ ਇੰਨੇ ਚ ਮੈਂ ਦੂਜੀਆਂ ਦੋਨੇ ਗਾਈਆਂ ਦੀ ਉਹਨਾਂ ਦੀ ਧਾਰ ਕੱਢਦਾ, ਕਿੰਨਾ ਫਰਕ ਪੈ ਜਾਂਦਾ 15-20 ਮਿੰਟਾਂ ਨਾਲ ਹੀ। ਚਲੋ ਜੀ, ਆਪਾਂ ਮਧਾਣੀ ਧਾਰ, ਹੁਣ ਤਾਂ ਮੈਂ ਮਧਾਣੀ ਨਾ ਸੁਨੇਹਾ ਹੀ ਉਹ ਕਰ ਦਿੰਦੀ, ਕਿਰਲੀਆਂ ਬਹੁਤ ਜ਼ਿਆਦਾ ਨਿਕਲਦੀਆਂ ਜੀ, ਟਾਈਮ ਨਹੀਂ ਆ ਕੇ ਲੱਗ ਜਾਂਦੀਆਂ ਮਧਾਣੀ ਤੇ। ਮੈਂ ਕਿਹਾ ਐਵੇਂ ਕੋਈ ਕੀ ਹੋ ਗਿਆ ਕਿ ਮੇਰਾ ਉਹ ਸਟੈਂਡ ਵਿਚਾਲੇ ਸੀ। ਲੋ ਜਸ਼ਨ ਦੇ ਡੈਡੀ ਵੀ ਉੱਠ ਖੜੇ, ਕੇਰਾ ਤਾਂ ਹੁਣ ਲੈ ਕੇ ਆਉਣਗੇ ਹਰਾ ਹਰਾ ਹੁਰਾ ਲਿਆ ਕੇ, ਫਿਰ ਇੱਕ ਇੱਕ ਢੋਲ ਲੈ ਕੇ ਆਉਣਗੇ ਪਾਣੀ ਦਾ ਭਰ ਕੇ, ਕਿਉਂਕਿ ਉਹ ਪਸ਼ੂਆਂ ਪਸ਼ੂਆਂ ਨੂੰ ਪਿਆ ਲਾਂਗੇ ਤੇ ਕੱਪੜੇ ਕੁੱਪੜੇ ਝੱਲ ਲਾਂਗੇ। ਚਲੋ ਜੀ, ਹੁਣ ਦਵਾ ਦਵਾ ਆਪਾਂ ਬੋਕਰਵਾੜੀ ਵਾਲੇ ਕੰਮ ਤੇ ਚੱਲੀਏ। ਲਓ ਜੀ, ਆਪਾਂ ਲੱਗ ਗਏ ਬੋਕਰ ਫੇਰਨ। ਬਸ ਤੜਕੇ ਤੜਕੇ ਤਾਂ ਬਸ ਬਹੁਤ ਹੀ ਜ਼ਿਆਦਾ ਕਾਹਲ ਨਾਲ ਕੰਮ ਨਿਬੇੜਨਾ ਪੈਂਦਾ ਕਿ ਨਹੀਂ ਮੰਮੀ?
ਹੋਰ ਐਂ ਲੱਗਦਾ ਵੀ ਠੰਡੇ ਠੰਡੇ ਨਿਬੜ ਜੇ, ਠੰਡ ਤਾਂ ਕਿਹੜੀ ਹੈ।
ਠੰਡ ਠੰਡ ਤਾਂ ਕਿਹੜੀ ਆ, ਹੁਣ ਤਾਂ ਤੜਕੇ ਰੱਬ ਅੱਗ ਸਿੱਟਣ ਲੱਗ ਜਾਂਦਾ।
ਕਿੰਨੇ ਵੱਜ ਗਏ?
ਹੋਰ 4:15 ਵਜੇ ਦੇਖਿਆ।
ਚੱਲ ਤੂੰ ਵੀ ਪੁੱਤ ਬਾਹਰ ਬੂਰ ਜਾਇਆ ਚੰਗਾ।
ਪਾਣੀ ਨੂੰ ਸੈਂਟਰ ਕੋ ਕਰੇ।
ਹਾਂ, ਉਹ ਕਹਿੰਦਾ ਪਿੱਛੇ ਆ।
ਕਿੰਨਾ ਕਰ
ਐ ਨਹੀਂ ਪਿੱਛੇ।
ਗਿਆ ਫਿਰ ਡੈਡੀ ਪਿੱਛੇ ਗੇੜਾ ਮਾਰ ਲਈ, ਕਿੱਥੇ ਦਾ ਪਾਣੀ
ਤੇਲ ਲੈਣ ਨਹੀਂ ਗਿਆ।
ਬੱਲੇ ਦੀ ਰੋਟੀ ਤਾਂ ਹੁੰਦੀ ਆ।
ਉਧਰ ਗਿਆ ਪਿੱਛੇ, ਮੈਨੂੰ ਲੱਗਦਾ ਵੀ ਕਿੱਥੇ ਦਾ ਪਾਣੀ ਪਹੁੰਚਿਆ। ਅੱਜ ਹੈ ਜੀ ਆਪਣੀ ਵਾਰੀ ਪਾਣੀ ਦੀ, ਤੇ ਜੇ ਪਾਣੀ ਦਾ ਬਸ ਹੁਣ ਆਏ ਹੋਇਆ ਪਿਆ ਵੀ ਨਹਿਰ ਆਈ ਹੈ, ਚਲੋ ਝੋਨੇ 'ਚ ਲੱਗ ਜੂਗਾ ਕਿ ਨਹੀਂ ਮੰਮੀ?
ਘਰੇ ਵੀ ਹੈ ਨਹੀਂ।
ਹੋਰ ਘਰੇ ਵੀ ਹੈ ਨੀ ਪਾਣੀ, ਸਾਰੇ ਕੰਮ ਹੀ ਹੋ ਗਏ ਬਸ। ਲਓ ਜੀ, ਆਪਾਂ ਪੀਣ ਲੱਗ ਗਏ ਚਾਹ। ਗੋਹਾ ਕੂੜੇ ਵਾਲਾ ਕੰਮ ਉਧਰ ਨਿਬੇੜਿਆ, ਬਸ ਬੋਕਰ ਬੁੱਕਰ ਵਾਲਾ ਗੋਹੇ ਕੂੜੇ ਵਾਲਾ ਕੇਰਾ ਫਤਿਹ ਕਰਿਆ ਏ। ਤੇ ਬਸ ਹੁਣ ਚਾਹ ਚੂ ਪੀ ਕੇ ਮੈਂ ਆਟਾ ਕੁੱਟਾ ਗੁੰਨਦੀ, ਜਸ਼ਨ ਕਰਦੀ ਹਾਂ ਰੈਡੀ। ਫਿਰ ਇਹ ਤੋਂ ਬਾਅਦ ਝਾੜੂ ਚੱਕੂੰਗੀ, ਝਾੜੂ ਪੋਚੇ ਵਾਲਾ ਬਾਅਦ ਚ ਕਰੂੰਗੀ, ਪਹਿਲਾਂ ਇੰਨਾ ਕੁ ਕਰ ਲਿਆ ਕੇਰਾ। ਹਜੇ 7 ਵਜੇ ਦੇ ਵਿੱਚ 20 ਮਿੰਟ ਪਏ ਆ ਜੀ 7 ਵਜਣ ਦੇ ਵਿੱਚ।
ਉਹ ਮੋਟਰ ਠੀਕ ਹੋ ਗਈ।
ਤੇ ਬਸ ਜਸ਼ਨਾ ਹੁਣ ਨਹਾਉਂਦਾ ਤੇ ਵਰਦੀ ਵੁਰਦੀ ਮੈਂ ਇਹਦੀ ਪ੍ਰੈਸ ਕਰਕੇ ਰੱਖਤੀ, ਬੋਕਰ ਤੋਂ ਪਹਿਲਾਂ ਹੀ ਕਰ ਗਈ ਸੀ ਪ੍ਰੈਸ, ਵਰਦੀ ਪ੍ਰੈਸ ਪਈ ਆ। ਬਸ ਨਹਾ ਲਏ ਤੇ ਆਪਦਾ ਤਿਆਰ ਹੋ ਜਾਊਗਾ। ਬਸ ਮੈਂ ਆਟਾ ਗੁੰਨ ਕੇ ਰੋਟੀ ਲਾ ਦੂੰਗੀ ਇਹਦੀ। ਤੇ ਗਰਮੀ ਬਾਹਲੀ ਹੈ ਜੀ, ਕੀ ਕਰੀਏ ਗਰਮੀ ਦੇ ਵਿੱਚ ਤਾਂ ਨਾ ਬਸ ਪਾਣੀ ਬਿਨਾਂ
ਇਹ ਆਹੀ ਨੰਬਰ ਆ ਤਾਂ ਵਾਲਾ।
ਤਾਂ ਵਾਲਾ ਹੀ ਹੋਊਗਾ ਮੈਨੂੰ ਲੱਗਦਾ, ਇਹ ਨਾ ਤਾਂ ਭਰਿਆ ਨੀ
ਆਹ ਤਾਂ ਹੁੰਦਾ ਪੂਰੀ।
ਫਿਰ ਇਹੀ ਹੋਊਗਾ, ਇਹੀ ਹੋਊਗਾ ਫਿਰ। ਤੇ ਪਾਣੀ ਬਿਨਾਂ ਬਾਹਲੇ ਤੰਗ ਹੋਏ ਪਏ ਆ ਜੀ। ਪਾਣੀ ਨਾ ਵੀ ਕੱਲ ਮੋਟਰ ਖਰਾਬ ਹੋਈ, ਕੱਲ ਆਪਣੇ ਪਾਣੀ ਆਉਣਾ ਸੀ, ਬਾਹਲਾ ਪਾਣੀ ਤਾਂ ਸਾਡੀ ਮੁਸ਼ਕਲ ਹੋਇਆ ਪਿਆ ਪਾਣੀ, ਗਰਮੀ 'ਚ ਪਾਣੀ ਦੀ ਲੋੜ ਹੀ ਲੋੜ ਹੈ। ਹੁਣ ਜਸ਼ਨ ਦੇ ਡੈਡੀ ਭੈਣ ਕੇ ਘਰੇ ਗਏ ਆ ਢੋਲ ਭਰਨ, ਉਹ ਭੈਣ ਕੇ ਦਾ ਵਾਹਵਾ ਹੁੰਦਾ ਪਾਣੀ ਜੀ।
ਬਈ ਮੋਟਰ ਹੋ ਗਈ ਲੋਟ, ਕਦੋਂ ਕੁ ਛੱਡੋਗੇ ਪਾਣੀ? ਹਾਂ, ਸਾਡੇ ਤਾਂ ਪਾਣੀ ਹੈ ਨਹੀਂ ਜਮਾ ਢਾਣੀ ਚ।
ਲਓ ਜੀ, ਜਸ਼ਨਾ ਹੋ ਗਿਆ ਆਪਣਾ ਰੈਡੀ, ਰੋਟੀ ਇਹਨੇ ਖਾ ਲਈ ਤੇ ਦਵਾਈ ਪੁੱਤ ਰੋਟੀ ਤਾਂ ਖਾ ਲਈ,
ਦਵਾਈ
ਹੋਰ ਦਵਾਈ ਲੈ ਕੇ ਜਾਈ,
ਦਵਾਈ ਚ ਨਾਲਾਂਗਾ ਭਾਵੇਂ।
ਹੋਰ ਲੈ ਲਾ ਦਵਾਈ। ਲਓ ਜੀ, ਮੰਮੀ ਪਿਆਰੇ ਬਸ ਹੁਣ ਪਾਣੀ ਹੁਣ ਲਿਆਂਦਾ ਢੋਲ ਭਰ ਕੇ।
ਦਵਾਈ ਟਾਈਮ ਤੇ ਲੈਣੀ ਆ।
ਘੰਟਾ ਤਾਂ ਹੋਇਆ ਨੀ।
ਉਹ ਧਿਆਈ ਖੜੇ ਆ ਵਿਚਾਰੇ।
ਹੋਰ ਪਸ਼ੂ ਕਿਹੜੇ ਵੇਲਾਂ ਦੇ ਪਾਣੀ ਮੰਗੀ ਜਾਂਦੇ।
ਰਾਤ ਵੀ ਘੱਟ ਪੀਤਾ ਉਹਨਾਂ ਨੇ, ਮੋਟਰ ਦਾ ਪੀਤਾ ਨੀ।
ਬਾਹਲਾ ਤੰਗ ਹੋ ਗਏ ਪਾਣੀ ਬਿਨਾਂ ਤਾਂ ਐਤਕੀ ਤਾਂ ਜਮਾ ਬਸ ਹੀਂਗਣਾ ਤਸੱਲੀਆਂ ਕਰਾਤੀਆਂ ਜਮਾ ਪਾਣੀ ਵਾਲਿਆਂ ਨੇ।
ਉਧਰੋਂ ਦੂਜਾ ਦਾ ਤਸੱਲੀਆਂ ਕਰਾ ਦੋ। ਇੱਕ ਤਾਂ ਵਾਟਰ ਬਾਕਸ ਵਾਲਾ ਛੱਡਦਾ, ਉਹ ਨੀ ਪੂਰਾ ਛੱਡਦਾ। ਜਦੋਂ ਨੂੰ ਸਾਡੇ ਪਹੁੰਚਦਾ ਉਦੋਂ ਬੰਦ ਦਾ ਟਾਈਮ ਹੋ ਜਾਂਦਾ।
ਉਦੋਂ ਨੂੰ ਬੰਦ ਹੋ ਜਾਂਦਾ ਜਦੋਂ ਨੂੰ ਸਾਡੀ ਢਾਣੀ ਸਾਰਿਆਂ ਨੂੰ ਲਾਸਟ ਹੈ।
ਲੈ ਪੁੱਤ, ਲੈ ਲਾ ਦਵਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਚਲੋ ਭਾਈ।
ਹੁਣ ਵੀ ਲੈ ਲਾਂ?
ਹਾਂ, ਲੈ ਲਾ ਫਿਰ ਪੁੱਤ, ਹੁਣ ਕਦੋਂ ਲਾਏਗਾ ਫਿਰ? 21 ਦਾ ਲੈਣੀ ਆ, ਲੈ ਕੇ ਕੰਮ ਨਿਬੇੜ। ਹੋਰ ਉਹੀ ਲੈਣਾ ਬਸ, ਚੂਰਨ ਜਿਹੀ ਲੈ ਲਾ, ਲੈ ਲਾ। ਚੂਰਨ ਹੀ ਹੈ, ਹੋਰ ਕੀ ਹੁੰਦਾ ਉਹ। ਲਓ ਜੀ, ਝਾੜੂ ਆਪਾਂ ਕੱਢਤਾ ਸਾਰੇ। ਜਸ਼ਨੇ ਦੇ ਨਹਾਉਂਦੇ ਕਰਦੇ ਤੇ ਮੈਂ ਤੇ ਮੰਮੀ ਨੇ, ਮੰਮੀ ਨੇ ਕਮਰਿਆਂ ਚੋਂ ਕੱਢ ਲਿਆ, ਮੈਂ ਇੱਧਰ ਲੱਗ ਗਈ। ਝਾੜੂ ਵਾਲਾ ਕੰਮ ਜਮਾ ਫਤਿਹ ਕਰਤਾ ਆਪਾਂ। ਬਸ ਹੁਣ ਮੈਂ ਪੋਚੇ ਲਾਉਣੀ ਆ, ਨਾਲੇ ਮਾੜੀ ਮੋਟੀ ਚੱਕ ਧਰ ਜੀ ਕਰਦੇ ਆ ਜਿਹੜੀ ਕਮਰਿਆਂ ਚੋਂ, ਤੇ ਨਾਲੇ ਪੋਚੇ ਲਾ ਦਿੰਨੀ ਆ। ਹੁਣ ਪਾਣੀ ਆਇਆ ਜੀ ਕੋਈ, ਹੁਣ ਸਾਰੇ ਕੰਮ ਹੋਣਗੇ। ਲਓ ਜੀ, ਜਸ਼ਨ ਜਾ ਵੜਿਆ ਆਪਣਾ। ਜਸ਼ਨ ਦੇ ਡੈਡੀ ਛੱਡਿਆ, ਨਾਲੇ ਭੈਣ ਕਾ ਫੜਾਇਆ ਦੁੱਧ ਲੱਸੀ, ਤੇ ਹੁਣ ਜਾਂਦੇ ਆ ਜੀ ਖੇਤ। ਅੱਜ ਆਪਣੀ ਪਾਣੀ ਦੀ ਵਾਰੀ। ਬਾਹਲੀ ਕੱਸ ਹੁੰਦੀ ਹੈ ਜੀ ਝੋਨੇ ਵੇਲੇ ਤਾਂ, ਸਾਹ ਲੈਣਾ, ਸਿਰ ਫੁੱਕਣ ਦੀ ਵੇਲ ਵੀ ਨਹੀਂ ਮਿਲਦੀ ਜਮਾਂ ਵੀ। ਬਸ ਸਵੇਰ ਤੋਂ ਲੈ ਕੇ ਉੱਠਣ ਸਾਰ ਪਹਿਲੀ ਵਾਰ ਦੀ ਚਾਹ ਪੀਣ ਸਾਰ ਲੱਗ ਜਾਂਦੇ ਆ, ਮੁੜ ਕੇ ਸ਼ਾਮ ਦੇ 7:30 8 ਵੱਜ ਜਾਂਦੇ ਆ ਇਹਨਾਂ ਨੂੰ ਖੇਤੋਂ ਆਉਂਦੇ ਕਰਦਿਆਂ ਨੂੰ। ਤੇ ਬਾਹਲੀ ਝੋਨੇ ਦਾ ਬਸ ਜਿੰਨਾ ਚਿਰ ਜੀ ਐਂ ਵੀ ਉਹ ਨਹੀਂ ਹੁੰਦਾ ਝੋਨਾ ਵੀ ਐਂ ਹੋ ਜੇ ਹੁਣ ਵੀ ਪਾਣੀ ਦੀ ਲੋੜ ਨਹੀਂ, ਜਾਂ ਵੀ ਜਿਵੇਂ ਰੇਹ ਸਪਰੇਅ ਹਨਾ, ਬਾਕੀ ਹੋ ਹੀ ਜਾਂਦੀ ਹੈ ਝੋਨੇ ਤੇ ਤਾਂ। ਤੇ ਜਿੰਨਾ ਚਿਰ ਝੋਨਾ ਪਲਦਾ ਨਹੀਂ ਵਧੀਆ ਸਮਾਰ ਕੇ, ਤੇ ਜਮਾਂ ਵੀ ਵੇਲ ਹੈ ਨਹੀਂ ਕਿ। ਕੱਲ੍ਹ ਹੁਣ ਭੈਣ ਆਪ ਰਾਸ਼ਨ ਲੈ ਕੇ ਆਈ ਹੈ ਤੇ ਸਿਰ ਤੇ ਚੱਕ ਕੇ ਲਿਆਈ ਰਾਸ਼ਨ। ਮੈਂ ਭੈਣ ਨੂੰ ਆਖਿਆ ਵੀ ਵਧੀਆ ਚੰਗੀ ਭਲੀ ਸਕੂਟਰੀ ਹੈਗੀ ਆ, ਮੈਂ ਕਿਹਾ ਥੋੜ੍ਹਾ ਡਰਦੀ ਆ, ਮੈਂ ਕਿਹਾ ਸਕੂਟਰੀ ਲੈ ਜਾਂਦੀ, ਸਕੂਟਰੀ ਤੇ ਧਰ ਲਿਆਉਂਦੀ ਮੂਹਰੇ, ਵਧੀਆ ਸੀਗਾ ਮੌਜ। ਸਕੂਟਰੀ ਇਹੀ ਕੰਮ ਵਾਸਤੇ ਹੁੰਦੀ ਆ, ਹੁਣ ਜਦੋਂ ਉਹ ਹੈ ਹੀ ਨਹੀਂ ਗਾ ਗੱਗੀ, ਫਿਰ ਕੀ ਕਰ ਸਕਦੇ ਆ। ਹੁਣ ਇਹਨਾਂ ਕੋਲੇ ਵੀ ਜੀ ਕਦੇ ਟਾਈਮ ਹੁੰਦਾ, ਕਦੇ ਨਹੀਂ ਹੁੰਦਾ ਹਨਾ। ਤੇ ਕੱਲ੍ਹ ਹੁਣ ਸਿਰ ਤੇ ਇੰਨੀ ਦੂਰੋਂ ਰਾਸ਼ਨ ਚੱਕ ਕੇ ਲਿਆਈ, ਤੇ ਜੇ ਸਕੂਟਰੀ ਵਧੀਆ, ਥੋੜ੍ਹਾ ਡਰਦੀ ਆ ਉੱਧਰ ਅੱਡੇ ਤੋਂ ਜਾਣ ਤੋਂ, ਨਹੀਂ ਤਾਂ ਉੱਥੇ ਵਧੀਆ ਸਕੂਟਰੀ ਤੇ ਧਰ ਲਿਆਉਂਦੀ। ਚ ਸਕੂਟਰੀ ਦਾ ਇਹੀ ਸਹਾਰਾ ਹੁੰਦਾ ਹਨਾ, ਤੇ ਵੀ ਕੱਲੀ ਤੇ ਕੱਲੀ ਬੁੜੀ ਹੁੰਦੀ ਆ, ਚਲੋ ਰਾਸ਼ਨ ਲਿਆਉਣਾ ਘਰ ਦਾ ਸਰਦਾ ਹੀ ਨਹੀਂ, ਲੈ ਆਉਂਦੀ ਜਾ ਕੇ। ਤੇ ਚਲੋ ਜੀ, ਆਪਾਂ ਲਾ ਲਈਏ ਪੋਚੇ, ਪੋਚੇ ਵਾਲਾ ਕੰਮ ਨਿਬੇੜੀਏ ਦਵਾ ਦਵ, ਫਿਰ ਟਾਈਮ ਨਾਲ ਪਕਾਉਣੀ ਅੱਜ ਰੋਟੀ, ਤੇ ਕਿਉਂਕਿ ਪਾਣੀ ਦੀ ਵਾਰੀ ਹੈ, ਟਾਈਮ ਨਾਲ ਪਕਾ ਲਾਂਗੇ। ਬਸ ਹਜੇ ਜੀ 7:30 ਦਾ ਟਾਈਮ ਹੋਇਆ, ਜਸ਼ਨ ਆਪਣਾ ਸਹੀ 7:30 ਤੁਰ ਪਿਆ ਸੀ ਘਰੋਂ। ਤੇ ਬਸ ਹੁਣ ਮੈਂ 10 ਮਿੰਟਾਂ 'ਚ ਪੋਚੇ ਲਾ ਲਏ, 10 ਮਿੰਟਾਂ 'ਚ ਪੋਚੇ ਲਾ ਕੇ ਤੇ ਮੁੜ ਕੇ ਬਸ ਮੈਂ ਆਟਾ ਹੀ ਗੁੰਨਣਾ ਗਾ। ਫਿਰ ਮੈਂ ਆਟਾ ਗੁੰਨ ਕੇ ਦਓ ਰੋਟੀ, ਫਿਰ ਆਪਦੀ ਕਦੋਂ ਮਰਜ਼ੀ ਖਾ ਲੈਣ। ਡੈਡੀ ਤਾਂ ਪਿੱਛੇ ਤੇ ਗੇੜਾ ਲਾਉਣ ਜੀ। ਪਾਣੀ ਹਜੇ ਤੱਕ ਆਪਣੇ ਪਹੁੰਚਿਆ ਨਹੀਂ। ਹੁਣ ਆਏ ਆਂਦੇ ਵੀ ਬਾਰੀ ਵੇਲੇ ਨੂੰ ਆ ਜਾਏ ਪਾਣੀ ਤਾਂ ਚੰਗਾ। ਕੇਰਾਂ ਦੇਖਦੇ ਹਾਂ ਜੀ, ਕੱਪੜੇ ਪਾਉਣੇ ਆ ਮਸ਼ੀਨ ਦੇ ਵਿੱਚ। ਹੁਣ ਪਾਣੀ ਪੂਣੀ ਆ ਗਿਆ ਤਾਂ ਫਿਰ ਉੱਥੇ ਖੁੱਲੇ ਪਾਣੀ 'ਚ ਲਾਈਨਾਂ 'ਚ ਭਜਾਉਂਦੇ ਆ। ਹੁਣ ਕੇਰਾਂ ਧੋਤੇ ਧੂਤੇ ਜਾਣਗੇ।
ਲਓ ਜੀ, ਟਾਈਮ ਹੋ ਗਿਆ 10 ਵੱਜ ਕੇ 11 ਕੁ ਮਿੰਟ ਹੋ ਗਏ ਤੇ ਮੈਂ ਧਰ ਕੇ ਆਈ ਹਾਂ ਚਾਹ, ਭਾਂਡੇ ਭੁੰਡੇ ਚੱਕਤੇ ਆਪਾਂ ਤੇ ਹਜੇ ਆਪਣੇ ਕੱਪੜੇ ਵੀ ਧੋਤੇ ਤਾਂ ਗਏ, ਝੱਲਣ ਵਾਲੇ ਰਹਿ ਗਏ। ਹੁਣ ਉਹ ਪਾਣੀ ਆਊਗਾ ਮੈਨਰ ਦੇ ਵਿੱਚ ਤਾਂ ਫਿਰ ਕੇ ਝੱਲੇ ਜਾਣਗੇ। ਹਜੇ ਕਹਿੰਦੇ ਹਜੇ ਆਪਣੀ ਵਾਰੀ ਆ 10:30 ਤੇ ਹਜੇ ਤੱਕ ਪਾਣੀ ਪਹੁੰਚਿਆ ਨਹੀਂ। ਦੇਖੋ ਵਾਰੀ ਵੇਲੇ ਨੂੰ ਪਹੁੰਚ ਜੇ ਤਾਂ ਚੰਗੀ ਗੱਲ ਹੈ, ਤੇ ਜਦੋਂ ਪਾਣੀ ਆਊਗਾ ਮੈਨਰ ਦੇ ਵਿੱਚ ਫੇਰ ਹੀ ਕੱਪੜੇ ਝੱਲ ਕੇ ਲਿਆਵਾਂਗੇ। ਐਤਕੀ ਜੀ ਸਾਨੂੰ ਪਾਣੀ ਨੇ ਇੰਨਾ ਜ਼ਿਆਦਾ ਖੱਜਲ ਕਰਿਆ ਨਾ, ਪਾਣੀ ਕੰਨੋਂ ਅਸੀਂ ਬਹੁਤ ਜ਼ਿਆਦਾ ਠਿੱਠ ਹੋਏ ਹਾਂ ਐਤਕੀ। ਸਾਡੇ ਸਾਰੇ ਓਡਾਂ 'ਚ ਹੀ ਵੀ ਪਿੰਡ 'ਚ ਤਾਂ ਵਧੀਆ ਆ ਜਾਂਦਾ ਪਾਣੀ, ਜਦੋਂ ਮੋਟਰਾਂ ਵਗੈਰਾ ਚਲਾ ਲੈਂਦੇ ਆ, ਠੀਕ ਆ, ਵਧੀਆ ਸਰ ਜਾਂਦਾ, ਕਿਉਂਕਿ ਪਿੰਡ 'ਚ ਤਾਂ ਬਹੁਤੇ ਘਰਾਂ ਦੇ ਤਾਂ ਪਸ਼ੂ ਡੰਗਰ ਹੈ ਨਹੀਂ, ਘੱਟ ਹੈ। ਪਰ ਸਾਡੇ ਇੱਧਰ ਢਾਣੀਆਂ ਕੁਛ ਤਾਂ ਸਾਡੇ ਵਾਲੀ ਜਿਹੜੀ ਪੈਪ ਸੀਗੀ ਢਾਣੀਆਂ ਨੂੰ ਆਉਂਦੀ ਸੀ ਪਾਣੀ, ਉਹ 'ਤੇ ਵੀ ਕਈ ਢਾਣੀਆਂ ਪੈ ਗਈਆਂ, ਉਹਨਾਂ ਨੇ ਉਹ 'ਚ ਕਨੈਕਸ਼ਨ ਕਰ ਲਿਆ ਪੈਪ ਦੇ ਵਿੱਚ ਤੇ ਸਾਡੇ ਪਾਣੀ ਪਹੁੰਚਦਾ ਹੀ ਨਹੀਂ ਗਾ ਜੀ। ਹੁਣ ਤਾਂ ਬਹੁਤ ਅਸੀਂ ਠਿੱਠ ਹੋ ਰਹੇ ਹਾਂ। ਹੁਣ ਤਾਂ ਅਸੀਂ ਜਿਉਂ ਗਰਮੀ ਹੋਈ ਆਈ ਆ, ਸ਼ੁਰੂ ਹੋਈ ਆ, ਬਸ ਪਾਣੀ ਕੰਨੋਂ ਦਾ ਬਸ ਖੱਜਲ ਹੀ ਹੋਈ ਜਾਂਦੇ ਆ। ਕਿੰਨੇ ਜ਼ਿਆਦਾ ਕੈਂਟਰ ਪਵਾ ਲਏ, ਤੁਹਾਨੂੰ ਪਤਾ ਹੈ ਮੁੱਲ ਦਾ ਪਾਣੀ ਕਿੱਥੇ ਲੋਟ ਆਉਂਦਾ। ਪਿਛਲੇ ਅੱਗੇ ਬਹੁਤ ਵਾਧੂ ਪਾਣੀ ਰਹਿੰਦਾ ਸੀ, ਵਧੀਆ ਸੁੱਖਣਾ ਸਬਜ਼ੀ ਭਾਜੀ 'ਚ ਪਾ ਲੈਂਦੇ ਸੀ, ਪਸ਼ੂ ਡੰਗਰ ਨਵਾ ਲੈਂਦੇ ਸੀ, ਵਧੀਆ ਸੀ। ਪਰ ਐਤਕੀ ਤਾਂ ਬਹੁਤ, ਜੇ ਕੋਈ ਖੇਤ ਬੰਨੇ ਵਾਲੇ ਸਾਡੇ ਨੇੜੇ ਤੇੜੇ ਖੇਤ ਹੁੰਦੇ ਜਿਹੜੇ ਪਾਣੀ ਲੈਣ ਆਉਂਦੇ। ਅੱਗੇ ਮੰਮੀ ਹੱਸਣ ਲੱਗ ਗਈ, ਮੰਮੀ ਕਹਿੰਦੀ ਅੱਗੇ ਆਪਾਂ ਖੇਤ ਬੰਨੇ ਵਾਲੇ ਆਉਂਦੇ ਜਿਹੜੇ ਸ਼ਬਕ ਹੁਣ ਆਹ ਲੱਗੇ ਪਏ ਆਸੇ ਪਾਸੇ ਕੱਖ ਕੱਢਣ, ਕਹਿੰਦੇ ਅੱਗੇ ਲੋ ਵੀ ਆ ਜਾਂਦੇ ਸੀ ਸਾਰਿਆਂ ਸਾਂਝੀ ਸੀਰੀ ਵਾਲੇ, ਤੇ ਕਹਿੰਦੀ ਉਹਨਾਂ ਨੂੰ ਪਾਣੀ ਦੇ ਦਿੰਦੇ ਸੀ, ਕੈਂਪਰ ਭਰ ਭਰ ਲੈ ਜਾਂਦੇ ਸੀ। ਹੁਣ ਤਾਂ ਕਹਿੰਦੀ ਆਪਾਂ ਆਪ ਹੀ ਮੰਗਣ ਵਾਲੇ ਹੋਏ ਪਏ ਆ, ਪਾਣੀ ਕੰਨੋਂ ਬਹੁਤ ਤੰਗ ਹੋਏ ਪਏ ਆ ਜੀ। ਤੇ ਕਹਿੰਦੀ ਜੇ ਕੋਈ ਆ ਗਿਆ ਤਾਂ ਅਗਲਾ ਨੂੰ ਜੇ ਜਵਾਬ ਦੇਵਾਂਗੇ ਤਾਂ ਅਗਲਾ ਐਂ ਆਖੂਗਾ ਲੈ ਵੀ ਇਹਨਾਂ ਦੀ ਇੰਨੀ ਨੀਤ ਮਾੜੀ ਵੀ ਪਾਣੀ ਵੀ ਨਹੀਂ ਦਿੰਦੇ, ਹੈ ਨਾ, ਵੀ ਪਾਣੀ ਵੀ ਉਹ ਕਰਦੇ ਹੈਗੇ, ਜਵਾਬ ਦੇਤਾ। ਤੇ ਹੁਣ ਅਗਲੇ ਨੂੰ ਕੀ ਦੱਸੀਏ ਵੀ ਸਾਡੇ ਤਾਂ ਆਪਦੇ ਹੈ ਨਹੀਂ, ਡੱਗੀ ਖਾਲੀ ਪਈ ਆ। ਤੇ ਭੈਣ ਕੋ ਜਿਹੜਾ ਢੋਲ ਭਰ ਕੇ ਲਿਆਂਦਾ ਸੀ ਅੱਧਾ ਲੱਗ ਗਿਆ, ਪਾਣੀ ਧਾਣੀ ਪਸ਼ੂਆਂ ਨੂੰ ਪਿਆ ਤਾ ਤੇ ਭਾਂਡੇ ਟੀਂਡੇ ਚੱਕੇ, ਪੋਚੇ ਵਗੈਰਾ ਲਾਏ ਤੇ ਹੁਣ ਕੱਪੜੇ ਦੇ ਮਸ਼ੀਨ 'ਚ ਪਾਏ ਫਿਰ ਦੋ ਬਾਲਟੀਆਂ ਨਾਲ। ਤੇ ਹੁਣ ਕੱਪੜੇ ਨਹੀਂ ਝੱਲਦੇ ਜੀ ਘਰੇ, ਫਿਰ ਅਸੀਂ ਉਹਦੇ ਨਾਲ ਨਹਾਵਾਂਗੇ ਜਿਹੜਾ ਰਹਿ ਗਿਆ। ਤੇ ਫਿਰ ਦੇਖੋ ਜੇ ਅੱਜ ਹੀ ਪਾਣੀ ਵੀ ਅੱਜ ਤਾਂ ਆ ਹੀ ਜਾਣਾ ਪਾਣੀ, ਫਿਰ ਆਥਣ ਨੂੰ 2 ਘੰਟੇ ਡੱਗੀ ਦੇ ਵਿੱਚ ਪਵਾ ਲਾਂਗੇ, ਚਲੋ ਡੰਗ ਲਾਵਾਂਗੇ। ਫਿਰ ਚੱਲਦੇ ਚੱਲਦੇ ਫਿਰ ਜਿੰਨੀ ਕੁ ਹੋਣੀ ਹੋਈ, ਜਿੰਨਾ ਕੁ ਚਿਰ ਨਹਿਰ ਚੱਲੂਗੀ, ਦੇਖੋ 15 ਦਿਨ ਚੱਲੂਗੀ ਕਿ 8 ਦਿਨ, ਫਿਰ ਅਸੀਂ ਹੋਰ ਪਵਾ ਲਾਂਗੇ। ਤੇ ਐਂ ਵੇਲਾ ਪੂਰਾ ਕਰਨਾ ਪਊਗਾ ਜੀ, ਐਤਕੀ ਤਾਂ ਬਹੁਤ ਜ਼ਿਆਦਾ ਤੰਗ ਹੋ ਰਹੇ ਹਾਂ। ਤੇ ਬਸ ਕੀ ਕਰੀਏ, ਬਸ ਜੀ ਆਪਾਂ ਧਰ ਰੱਖੀਏ ਚਾਹ, ਆਪਾਂ ਚਾਹ 'ਚ ਪਾ ਲਈਏ ਦੁੱਧ। ਕੰਮ ਧੰਦਾ ਕੇਰਾਂ ਫਤਿਹ ਆ ਸਾਰਾ। ਮੈਂ ਤਾਂ ਮੰਮੀ ਨੂੰ ਆਖਿਆ ਸੀ, ਮੈਂ ਕਿਹਾ ਨਹਾ ਲਾ, ਮੰਮੀ ਕਹਿੰਦੀ ਫੇਰ ਕਹਿੰਦੀ ਮੁੜਕੋ ਮੁੜਕੀ ਹੋ ਜਾਂਗੇ। ਤੇ ਮੈਂ ਤਾਂ ਫਿਰ ਚਾਹ ਕਰਕੇ ਹੀ ਨਹਾ ਕੇ ਆਉਣੀ, ਕਿਉਂਕਿ ਆਪਾਂ ਤਾਂ ਕਰਨਾ ਪਾਠ ਹੈ ਨਾ। ਤੇ ਫਿਰ ਪਾਠ ਨੂੰ ਮੇਰੇ ਦੁਪਹਿਰਾ ਨਹੀਂ ਮੈਂ ਕਰਦੀ ਹੁੰਦੀ, ਬਸ ਵੀ 12 ਵਜੇ ਤੋਂ ਪਹਿਲਾਂ ਪਹਿਲਾਂ ਕਰ ਦਿੰਦੇ ਹੁੰਦੇ ਆ। 12 ਤੋਂ ਕਦੇ ਕਦੇ ਤਾਂ 11 ਤੋਂ ਪਹਿਲਾਂ ਹੀ ਕਰ ਲੈਂਦੀ ਹੁੰਦੀ ਹਾਂ, ਪਰ ਕਦੇ ਕਦੇ ਲੇਟ ਹੋ ਜਾਈਦਾ।
ਤੇ ਹੁਣ ਫਿਰ ਨਹਾ ਕੇ ਮੈਂ ਤਾਂ ਕਰਦੀ, ਮੈਂ ਪਾਠ ਕਰੂੰਗੀ। ਮੁੜ ਕੇ ਜਦੋਂ ਪਾਣੀ ਪੂਣੀ ਆਇਆ, ਚਲੋ ਉਦੋਂ ਦੁਬਾਰਾ ਚ ਕੱਪੜੇ ਮੰਮੀ ਨਾਲ ਚੱਲ ਵੜਾਂਗੇ, ਚੱਲ ਲਿਆਵਾਂਗੇ, ਮੰਮੀ ਚੱਲ ਵੜਨਗੇ ਨਾਲ। ਤੇ ਮੈਂ ਤਾਂ ਦੇਖਦੀ ਹਾਂ ਜੀ, ਅੱਜ ਜਸ਼ਨ ਹੈ ਨਹੀਂਗਾ, ਅੱਗੇ ਜਸ਼ਨ ਆਪਣਾ ਘਰੇ ਹੁੰਦਾ ਤੇ ਬਸ ਆਈਂ ਕਰੀ ਜਾਂਦਾ, ਮੰਮੀ ਪਾਣੀ ਲਿਆ ਦੇ, ਮੰਮੀ ਫਲਾਨੀ ਚੀਜ਼ ਕਿੱਥੇ ਆ, ਮੰਮੀ ਅੱਜ ਹੈ ਨਹੀਂ ਘਰੇ। ਤੇ ਬਸ ਅੱਜ ਨਾ ਤੁਸੀਂ ਆਖੋਗੇ ਆਏ ਆਦੇ ਜਵਾਕ ਸਕੂਲ ਕਾਹਦੇ ਗਏ ਆ, ਸ਼ਾਂਤੀ ਜੀ ਹੋ ਗਈ ਘਰੇ। ਨਾਲੇ ਆਪਣੇ ਤਾਂ ਇੱਕ ਹੀ ਸੀਗਾ, ਪਰ ਫੇਰ ਵੀ ਸ਼ਾਂਤੀ ਜੀ ਘਰੇ। ਅੱਜ ਮੈਨੂੰ ਐਂ ਜਿਹਾ ਲੱਗਦਾ ਗਾ ਜੇ ਅੱਜ ਕੱਪੜੇ ਝੱਲਣ ਵਾਲਾ ਕੰਮ ਪਹਿਲਾਂ ਨਿਬੜ ਜਾਂਦਾ, ਪਾਣੀ ਤਾਂ ਨਹੀਂ ਹੁੰਦਾ, ਤਾਂ ਅੱਜ ਮੈਂ ਸੂਟ ਕੱਟ ਲੈਂਦੀ, ਆਪਦਾ ਸੂਟ ਸਟਿਚ ਕਰ ਲੈਂਦੀ ਮੈਂ ਅੱਜ ਕੁਛ ਨਾ ਕੁਛ ਕੱਟ ਵੀ, ਚਲੋ ਅੱਜ ਕੱਟ ਲੈਂਦੀ, ਕੱਲ੍ਹ ਨੂੰ ਸਟਿਚ ਕਰ ਲੈਂਦੀ, ਕੁਛ ਪਰਸੋਂ ਸਟਿਚ ਕਰ ਲੈਂਦੀ। ਤੇ ਪਰ ਅੱਜ ਮੇਰਾ ਇਰਾਦਾ ਜਿਹਾ ਪੂਰਾ ਬਣਿਆ ਪਿਆ ਵੀ ਮੈਂ ਸੂਟ ਅੱਜ ਕਟਿੰਗ ਕਰ ਲਾਂ ਸੂਟ ਦੀ। ਚਲੋ ਜੀ ਦੇਖਦੇ ਆਂਗੇ, ਕਿਰਾਂ ਕੱਪੜੇ ਕੁੱਪੜੇ ਵਾਲਾ ਕੰਮ ਨਿਬੇੜ ਲਈਏ ਨਾ ਕਿ ਕਿਰਾਂ ਤਾਂ ਮੈਂ ਨਹਾ ਕੇ ਆਉਣੀ ਆ, ਨਹਾ ਕੇ ਪਾਠ ਕਰਦੀ ਹਾਂ, ਪਾਠ ਕਰਕੇ ਐਨੇ ਆ ਜਾਊਗਾ ਪਾਣੀ। ਹਜੇ ਪਿੱਛੇ ਬਹੁਤਾ ਪਾਣੀ ਮਾਈਨਰ 'ਚ, ਨਹਿਰ 'ਚ। ਨਹਿਰ ਉਹਨਾਂ ਨੇ ਕੱਲ੍ਹ ਛੱਡੀ ਆ, ਜੇ ਕਿਤੇ ਪਹਿਲਾਂ ਵੀ ਛੱਡ ਦਿੰਦੇ ਪਾਣੀ ਇੱਧਰ ਤਾਂ ਟਾਈਮ ਨਾਲ ਹੀ ਆ ਜਾਂਦਾ। ਕਹਿੰਦੇ 2 ਘੰਟੇ ਪਹਿਲਾਂ ਛੱਡ ਦਿੰਦੇ, ਆਪਣੀ ਵਾਰੀ ਤੇ ਆ ਜਾਂਦਾ। ਹਜੇ ਵੀ ਚਾਂਸ ਜੇ ਤਾਂ ਹੈਗੇ ਆ ਵੀ ਵਾਰੀ ਆਪਣੀ ਹੈਗੀ ਆ ਜੀ 12:30 ਵਜੇ ਤੀਕਰ। ਦੇਖੋ ਜੀ ਉਹਨਾਂ ਚਿਰ ਪਹੁੰਚ ਜੇ ਤਾਂ ਵਧੀਆ ਗੱਲ ਆ, ਲੱਗ ਜੂਗਾ ਝੋਨਾ, ਲੱਗ ਜੂਗਾ ਹਨਾ ਜਿਹੜਾ ਹੁਣ ਲਾਇਆ। ਚਲੋ ਜੀ ਉਹ ਤਾਂ ਕਰਮਾਂ ਦੀ ਗੱਲ ਆ, ਲੱਗੂਗਾ ਕਿ ਨਹੀਂ। ਕੇਰਾਂ ਤਾਂ ਤੜਕੇ ਤੜਕੇ ਦੇਖੋ ਕਿਵੇਂ ਆਏ ਹੋ ਜਾਂਦੇ ਆ ਹਨਾ, ਸਾਇੰਸੀ ਬਣ ਜਾਂਦੇ ਆ। ਤੇ ਲੋ ਜੀ ਬਸ ਮਾੜੀ ਮੋਟੀ ਚੱਕ ਧਰ ਜੀ, ਬੈੱਡ ਵਗੈਰਾ ਸਾਫ਼ ਕਰਤਾ, ਸ਼ੀਸ਼ਾ ਸਾਫ਼ ਕਰਤਾ, ਮੇਜ਼ ਮੂਜ ਫਰਿੱਜ ਵਗੈਰਾ ਸਾਰੇ ਸਾਫ਼ ਕੇਰਾਂ ਤਾਂ ਕਰਤਾ। ਚਲੋ ਜੀ ਆਪਾਂ ਹੁਣ ਚਾਹ ਚੂਹ ਪੁਣ ਲਈਏ, ਚਾਹ ਚੂਹ ਪੁਣ ਕੇ ਖੇਤ ਵਾਲਿਆਂ ਨੂੰ ਕਰ ਦਈਏ ਫੋਨ, ਲੈ ਜਾਣਗੇ। ਤੇ ਬਸ ਜੀ ਉਹ ਦਵਾ ਦਵ ਰੋਟੀ ਪਕਾਈ, ਉਦੋਂ ਇਹ ਤੋਂ ਬਾਅਦ ਪੋਚੇ ਲਾ ਕੇ ਮੈਂ ਆਟਾ ਗੁੰਨਿਆ, ਦਵਾ ਦਵ ਪਕਾਈ, ਫਿਰ ਪੱਕਦੀ ਪੱਕਦੀ ਰੋਟੀ ਡੈਡੀ ਨੂੰ ਫੜਾਈ ਮੰਮੀ ਨੇ, ਫਿਰ ਇਹਨੂੰ ਜਸ਼ਨ ਦੇ ਡੈਡੀ ਨੂੰ ਫੜਾਈ। ਬਸ ਕੇਰਾਂ ਤਾਂ ਖੇਤ ਵਾਲੇ ਘਸਮਾਨ ਪਾ ਦਿੰਦੇ, ਪਰ ਜਦੋਂ ਖੇਤ ਵਾਲਿਆਂ ਦੀ ਰੋਟੀ ਦਾ ਕੰਮ ਨਿਬੜ ਜਾਂਦਾ ਫਿਰ ਐਂ ਹੋ ਜਾਂਦਾ ਵੀ ਚਲੋ ਵੀ ਸਰਾਂ ਜੀ ਆ ਜਾਂਦੇ ਵੀ ਚਲੋ ਆਪਣੀ ਆਪਣੀ ਰੋਟੀ ਰਹਿ ਗਈ ਆਰਾਮ ਨਾਲ, ਵੀ ਖੇਤ ਵਾਲੇ ਖਾ ਗਏ ਤੇ ਜਾਂ ਖੇਤ ਵਾਲਿਆਂ ਦੀ ਰੋਟੀ ਜੇ ਜਾਂ ਖੇਤ ਜਾਣੀ ਹੋਵੇ ਉਹਦੇ ਖੇਤ ਜਾ ਵੜੇ, ਫਿਰ ਕੰਮ ਨਿਬੜ ਜਾਂਦਾ। ਪਰ ਜਦੋਂ ਖੇਤ ਵਾਲਿਆਂ ਦਾ ਘਸਮਾਨ ਜਾਂ ਲੋਟ ਆ ਜੇ ਨਾ, ਫਿਰ ਸਾਰਾ ਕੰਮ ਫਤਿਹ ਹੋ ਜਾਂਦਾ। ਚਲੋ ਜੀ ਆਪਾਂ ਹੁਣ ਚਾਹ ਚੂਹ ਪੁਣ ਲਈਏ, ਚਾਹ ਪੁਣ ਕੇ ਨਹਾ ਕੇ ਆਉਣੇ ਆ ਫਿਰ ਆਪਾਂ। ਲਓ ਜੀ ਆਪਾਂ ਕੱਟਣ ਲੱਗ ਗਏ ਸੂਟ। ਸੂਟ ਤਾਂ ਵੈਸੇ ਮੈਂ ਲੱਗ ਗਈ ਸੀਗੀ 12:30 ਵਜੇ ਕੱਟਣ, ਤੇ ਵਿੱਚ ਦੀ ਭਾਈ ਮੀਂਹ ਆ ਗਿਆ, ਮੋਟੀਆਂ ਮੋਟੀਆਂ ਕਣੀਆਂ। ਜਸ਼ਨ ਦੇ ਡੈਡੀ ਦੋ ਦਾ ਖੇਤੋਂ ਭੱਜੇ। ਇੱਕ ਤਾਂ ਸਾਡੀ ਰੇੜੇ 'ਚ ਰੇਹ ਪਈ ਸੀ 2 ਗੱਟੇ, ਉਹ ਚੱਕੇ ਆ ਕੇ ਅਸੀਂ ਉਹ ਚੁਕਾਏ ਜਸ਼ਨ ਦੇ ਡੈਡੀ ਨੂੰ। ਫਿਰ ਉਹਨਾਂ ਨੂੰ ਆਏ ਸੀ ਜ਼ਿਆਦੇ ਨਾ ਮੀਂਹ ਆ ਜੇ, ਆਪਣੀ ਰਸੋਈ 'ਚ ਆਉਂਦੀ ਸੀ ਤੇ ਆਹ ਕਮਰਾ 'ਚ ਆਉਂਦਾ ਸੀ ਥੋੜ੍ਹਾ ਜਿਹਾ। ਫਿਰ ਇੱਥੇ ਤਾਂ ਉਹਨੇ ਮਿੱਟੀ ਪਵਾਈ, ਬੱਠਲ ਮੈਂ ਬੱਠਲ ਭਰ ਭਰ ਬਾਲਟੀਆਂ 'ਚ ਪਾ ਕੇ ਦਿੱਤੇ, ਬਾਲਟੀ ਨਾਲ ਰੱਸਾ ਬੰਨਿਆ ਜਸ਼ਨ ਦੇ ਡੈਡੀ ਨੇ, ਫਿਰ ਖਿੱਚੀਆਂ ਬਾਲਟੀਆਂ ਤਾਂ ਤੇ ਵਾਹਵਾ ਉਲਝ ਗਿਆ ਸੀ ਜੀ ਕੰਮ। ਤੇ ਬਸ ਫਿਰ ਇਹ ਤੋਂ ਬਾਅਦ ਬਿਜਲੀ ਤੁਹਾਨੂੰ ਪਤਾ ਹੀ ਆਏ ਹਨਾ, ਜਦੋਂ ਜੇ ਤਾਂ ਬੰਦਾ ਇੱਕਦਮ ਲੱਗਿਆ ਰਹੇ ਫਿਰ ਤਾਂ ਘੰਟੇ ਦਾ ਕੰਮ ਹੁੰਦਾ ਸੂਟ ਕੱਟਣ ਦਾ, ਪਰ ਜਦੋਂ ਆਏ ਹੋ ਜੇ ਵੀ ਕੰਮ ਜਾਂ ਛੱਡ ਕੇ ਕੋਈ ਹੋਰ ਕੰਮ ਕਰਨ ਲੱਗ ਜਾਈਏ ਫਿਰ ਤੁਹਾਨੂੰ ਪਤਾ ਕੰਮ ਵਿਛੜ ਜਾਂਦਾ। ਤੇ ਇੱਕ ਸੂਟ ਕੱਟਤਾ ਬਸ, ਸਲਵਾਰ ਕੱਟਤੀ ਮੈਂ, ਬਸ ਇਹਦੀ ਬੈਲਟ ਕੱਟਣ ਵਾਲੀ ਰਹਿ ਗਈ ਤੇ ਜੈਂਪਰ ਜੰਪਰ ਸਭ ਬਾਹਾਂ ਬੂਹਾਂ ਸਭ ਰੈਡੀ ਹੈ, ਸਭ ਕੱਟ ਲਈਆਂ, ਬਸ ਇੱਕ ਸੂਟ ਕੰਪਲੀਟ ਕਰ ਲਿਆ ਅੱਜ। ਤੇ ਬਸ ਹੁਣ ਟਾਈਮ ਮੈਨੂੰ ਲੱਗਦਾ 3 ਦਾ ਹੋਇਆ ਹੋਊਗਾ ਨਾ ਪੁੱਤ,
ਨਾ ਤੈਨੂੰ ਤੋਂ ਵੱਧ ਹੋ ਰਿਹਾ।
3 3:30 ਦਾ ਹੋਊਗਾ ਟਾਈਮ। ਬਸ ਆਪਣੇ ਕੰਮਾਂ ਕਾਰਾਂ ਦਾ ਟਾਈਮ ਹੋ ਜਾਊਗਾ ਜੀ ਬਸ ਇਸ ਤੋਂ ਬਾਅਦ। ਤੇ ਅੱਜ ਵਾਲੀ ਵੀਡੀਓ ਬਸ ਆਪਣੀ ਕੁਛ ਸਵੇਰ ਦੇ ਕੰਮ ਕਾਰ ਆ ਤੁਹਾਡੇ ਨਾਲ ਸ਼ੇਅਰ ਕਰੇ ਆਪਾਂ, ਤੇ ਇਹ ਥੋੜੀ ਜਿਹੀ ਜ਼ਿਆਦਾ ਹੀ ਲੰਮੀ ਹੋ ਜੂਗੀ ਫਿਰ, ਤਾਂ ਕਰਕੇ ਆਪਾਂ ਸ਼ਾਮ ਦੇ ਕੰਮ ਧੰਦੇ ਅੱਜ ਵੀਡੀਓ 'ਚ ਸ਼ੇਅਰ ਨਹੀਂ ਕਰਦੇ। ਤੇ ਕਿਉਂਕਿ ਸ਼ਾਮ ਦੇ ਕੰਮ ਧੰਦੇ ਦਾ ਆਪਾਂ ਤੁਹਾਡੇ ਨਾਲ ਕੱਲ੍ਹ ਵਾਲੀ ਵੀਡੀਓ 'ਚ ਵੀ ਸ਼ੇਅਰ ਕਰੇ ਸੀਗੇ। ਤੇ ਬਾਕੀ ਇੱਕ ਭੈਣ ਸੀਗੀ ਸੁਖਵਿੰਦਰ ਕੌਰ ਬਰਨਾਲਾ, ਉਹ ਕਹਿੰਦੇ ਸੀ ਮੇਰਾ ਨਾਮ ਬੋਲ ਦਿਓ। ਤੇ ਇੱਕ ਭੈਣ ਦਾ ਮੇਰੇ ਨਾਂ ਚੇਤੇ ਨਹੀਂ ਆ ਰਿਹਾ, ਮੈਂ ਯਾਦ ਕਰਕੇ ਰੱਖੇ ਸੀਗੇ ਦੋ ਨਾਂ, ਮੈਂ ਕਿਹਾ ਮੈਂ ਨਾਂ ਬੋਲੂੰਗੀ ਦੋਨਾਂ ਭੈਣਾਂ ਦਾ, ਹੁਣ ਬਿਲਕੁਲ ਵੀ ਧਿਆਨ 'ਚ ਨਹੀਂ ਆ ਰਿਹਾ ਇੱਕ ਭੈਣ ਦਾ ਨਾਂ। ਤੇ ਚਲੋ ਜੀ ਮੈਂ ਦੇਖ ਕੇ ਬੋਲਦੀ ਹਾਂ, ਪਰ ਮੈਂ ਬੋਲੂੰਗੀ ਜ਼ਰੂਰ। ਤੇ ਲਓ ਜੀ ਇੱਕ ਦੀਦੀ ਦਾ ਨਾਮ ਹੈ ਨਾ, ਹੁਣੇ ਦੇਖਿਆ, ਮੈਂ ਕਿਹਾ ਦੇਖ ਕੇ ਬੋਲਾਂਗੇ। ਦੀਦੀ ਦਾ ਨਾਮ ਹੈਗਾ ਬਲਜੀਤ ਕੌਰ। ਤੇ ਦੀਦੀ ਨੇ ਕਿਹਾ ਸੀ, ਕਹਿੰਦੇ ਮੇਰਾ ਨਾਮ ਵੀ ਬੋਲ ਦਿਓ। ਉਹਨਾਂ ਨੇ ਕਿਹਾ ਸੀ ਕੱਲ੍ਹ, ਕਹਿੰਦੀ ਝੁਲਸੇ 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 ਹੁੰਦਾ, ਪੁਲਸੇ ਨਹੀਂ ਹੁੰਦਾ। ਤੇ ਉਹਨਾਂ ਨੇ ਕਮੈਂਟ ਕਰਿਆ ਸੀਗਾ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ, ਕਿਉਂਕਿ ਵੀਡੀਓ ਹੋ ਜੂਗੀ ਜ਼ਿਆਦਾ ਹੀ ਲੰਮੀ ਜੀ। ਮਿਲਾਂਗੇ ਕੱਲ੍ਹ ਨੂੰ ਸੋਣ ਨੂੰ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।